ਗ੍ਰਨੇਡ ਅਟੈਕ ਨੂੰ ਲੈ ਕੇ ਪੰਜਾਬ 'ਚ ਜੋ ਸਿਆਸਤ ਹੈ ਹੋਰ ਭਖਦੀ ਹੋਈ, ਹੋਰ ਮਘਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਇਸ ਪੂਰੇ ਮੁੱਦੇ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਿਆ ਹੈ। ਦਰਅਸਲ News18 ਦੇ ਸ਼ੋਅ NEWSROOM ਕਟਹਿਰਾ 'ਚ Partap Singh Bajwa, leader of opposition, ਉਹਨਾਂ ਨੇ ਕਿਹਾ ਹੈ ਕਿ ਮੈਨੂੰ ਪਤਾ ਲੱਗਿਆ ਹੈ ਕਿ ਪੰਜਾਬ 'ਚ 50 ਬੰਬਸ ਆਏ ਨੇ, 18 ਬੰਬ ਚੱਲ ਗਏ ਨੇ ਤੇ 32 ਹੋਰ ਚੱਲਣੇ ਹਾਲੇ ਬਾਕੀ ਨੇ। ਪਤਾ ਨਹੀਂ CM ਭਗਵੰਤ ਮਾਨ ਨੂੰ ਇਸ ਬਾਰੇ ਕੁਝ ਪਤਾ ਹੈ ਜਾਂ ਨਹੀਂ ਪਤਾ ਹੈ। ਸ਼ਾਮ 7 ਵਜੇ ਤੋਂ ਬਾਅਦ ਤਾਂ ਪੁਲਿਸ ਖੁਦ ਨੂੰ ਪ੍ਰੋਟੈਕਟ ਕਰਨ ਲੱਗਦੀ ਹੈ। ਦਰਅਸਲ News18 ਕਟਹਿਰਾ 'ਚ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਐਕਸਕਲੂਸਿਵ ਗੱਲਬਾਤ ਅੱਜ ਰਾਤ 8 ਵਜੇ ਸਾਰੇ ਦਰਸ਼ਕ ਸੁਣ ਪਾਣਗੇ। ਇਸ ਸਭ ਦੇ ਚਲਦੇ ਇੱਕ ਵੱਡਾ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਹਾਲ ਹੀ 'ਚ ਕਿਸ ਤਰੀਕੇ ਨਾਲ ਬੈਕ ਟੂ ਬੈਕ ਪੂਰੇ ਗ੍ਰਨੇਡ ਹਮਲੇ ਮਾਝੇ ਵਾਲੇ ਪਾਸੇ ਕੀਤੇ ਗਏ ਨੇ, ਕਈ ਪੁਲਿਸ ਚੌਕੀਆਂ ਨੂੰ, ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। 9 ਅਪ੍ਰੈਲ ਦਾ ਅਸੀਂ ਜ਼ਿਕਰ ਕਰੀਏ ਤਾਂ 9 ਅਪ੍ਰੈਲ ਨੂੰ ਬੀਜੇਪੀ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰਨੇਡ ਅਟੈਕ, ਗ੍ਰਨੇਡ ਹਮਲਾ ਜੋ ਹੈ ਉਹ ਹੋਇਆ ਸੀ, ਜਿਸ ਸਭ ਦੇ ਚਲਦੇ ਵਿਰੋਧੀ ਲਗਾਤਾਰ ਹਮਲਾਵਰ ਸੀ। ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਕਈ ਸਵਾਲ ਖੜੇ ਕੀਤੇ ਗਏ ਸੀ। ਦੂਸਰੇ ਪਾਸੇ ਪੰਜਾਬ ਪੁਲਿਸ ਦਾ ਵੀ ਤਰਕ ਸਾਹਮਣੇ ਆਇਆ ਸੀ ਕਿ ਪਾਕਿਸਤਾਨ 'ਚ ਬੈਠੀ ISI ਦੇ ਵੱਲੋਂ ਇਸ ਪੂਰੇ ਕਾਰੇ ਨੂੰ, ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਕਮਿਊਨਲ ਹਾਰਮਨੀ ਨੂੰ ਡਿਸਟਰਬ ਕਰਨਾ ਇਸ ਪੂਰੇ ਹਮਲੇ ਦਾ ਮਕਸਦ ਸੀ। ਪਰ ਹੁਣ ਕਿਤੇ ਨਾ ਕਿਤੇ ਇਸ ਮੁੱਦੇ ਤੇ ਸਿਆਸਤ ਹੋਰ ਭਖਦੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਵੀ ਵਿਕਰਮ ਸਿੰਘ ਮਜੀਠੀਆ ਨੇ ਇੱਕ ਕਥਿਤ ਆਡੀਓ ਵਿਖਾ ਕੇ ਪੰਜਾਬ ਸਰਕਾਰ ਨੂੰ ਘੇਰਿਆ ਸੀ।
ਹੁਣ ਪੁਲਿਸ ਲੋਕਾਂ ਨੂੰ ਪ੍ਰੋਟੈਕਟ ਨਹੀਂ ਕਰ ਰਹੀ। ਇਸ ਟਾਈਮ 7 ਵਜੇ ਤੋਂ ਬਾਅਦ ਤੇ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਦੀ ਹੈ। ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ 50 ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਮਾਨ ਨੂੰ ਪਤਾ ਕਿ ਨਹੀਂ ਪਤਾ, ਮੇਰੇ ਹੋਮ ਮਿਨਿਸਟਰ ਨੂੰ, 50 ਬੰਬ ਆਏ ਨੇ, 18 ਚੱਲੇ ਨੇ, ਅਜੇ 32 ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ।
32 ਦੇ ਅੰਕੜੇ ਨਾਲ ਬੜਾ
ਨਹੀਂ ਹੈ, 50 ਨੇ ਚੱਲੇ, 18 ਨੇ ਤੇ 32 ਰਹਿ ਗਏ।
ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ Neel Garg ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਇੱਕ ਵੱਡਾ ਦਾਅਵਾ ਕਲੇਮ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਹੈ ਕਿ 50 ਬੰਬ ਇੰਡੀਆ ਪੰਜਾਬ 'ਚ ਆਏ ਨੇ, 18 ਚੱਲ ਗਏ ਨੇ ਤੇ 32 ਹਾਲੇ ਚੱਲਣੇ ਬਾਕੀ ਨੇ।
ਮੈਡਮ, ਇਹ ਬੜਾ ਹੀ ਗੰਭੀਰ ਇਲਜ਼ਾਮ ਹੈਗਾ। ਬੇਸਿਕਲੀ ਜੇਕਰ ਇੰਨੀ ਪੁਖਤਾ ਜਾਣਕਾਰੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਹੈਗੀ ਹੈ ਤਾਂ ਕਿਉਂ ਉਹਨਾਂ ਨੇ ਹੁਣ ਤੱਕ ਪੁਲਿਸ ਨੂੰ ਨਹੀਂ ਦੱਸਿਆ ਕਿ ਕਿਹੜੇ ਕਿਹੜੇ 50 ਬੰਬ ਆਏ ਨੇ ਤੇ 32 ਬੰਬ ਕਿੱਥੇ ਨੇ ਤੇ ਕਿਵੇਂ ਨੇ, ਜਿਵੇਂ ਉਹ ਦਾਅਵਾ ਕਰ ਰਹੇ ਨੇ ਕਿ ਉਹਨਾਂ ਨੂੰ ਪਤਾ ਹੈਗਾ। ਮਤਲਬ ਇਸ ਤੋਂ ਵੱਡੀ ਖਤਰਨਾਕ ਚੀਜ਼, ਇਸ ਤੋਂ ਵੱਡੇ ਖਤਰਨਾਕ ਮਨਸੂਬੇ ਹੋਰ ਕੀ ਹੋ ਸਕਦੇ ਨੇ ਜੋ ਆਪਣੇ ਆਪ ਨੂੰ ਲੀਡਰ ਆਫ ਆਪੋਜੀਸ਼ਨ ਕਹਿੰਦਾ ਹੋਵੇ, ਜੇਕਰ ਉਹਦੀ ਇੰਨੀ ਪੁਖਤਾ ਜਾਣਕਾਰੀ ਹੈ, ਉਹਨੇ ਹੁਣ ਤੱਕ ਪੰਜਾਬ ਪੁਲਿਸ ਨੂੰ ਜਾਣੀ ਕਿ ਇਹ ਜਾਣਕਾਰੀ ਕਿਉਂ ਨਹੀਂ ਦਿੱਤੀ? ਕਿਉਂਕਿ ਖੁਦ ਹੀ ਕਬੂਲ ਰਹੇ ਹੈ, ਅਸੀਂ ਨਹੀਂ ਕਹਿ ਰਹੇ। ਔਰ ਦੂਸਰੀ ਗੱਲ ਜਿਹੜਾ ਹੈਗਾ, ਅਸੀਂ ਤੇ ਇਹਦਾ ਮਤਲਬ ਐਵੇਂ ਇਕੱਲੇ ਆਪਣੇ ਜਿਹੜੇ ਗੁਆਂਢੀ ਦੁਸ਼ਮਣ ਦੇਸ਼ ਨੇ ਉਹਨਾਂ ਤੋਂ ਡਰ ਰਹੇ ਹਾਂ। ਸਾਡੇ ਦੁਸ਼ਮਣ ਤਾਂ ਸਾਡੇ ਵਿੱਚ ਬੈਠੇ ਹੈਗੇ ਆ, ਜਿਨ੍ਹਾਂ ਨੂੰ ਇੰਨੀ ਪੁਖਤਾ ਜਾਣਕਾਰੀ ਹੋਣ ਦੇ ਬਾਵਜੂਦ ਉਹ ਪੁਲਿਸ ਦੇ ਨਾਲ ਸਾਂਝੀ ਜਾਣਕਾਰੀ ਸਾਂਝੀ ਨਹੀਂ ਕਰਦੇ ਹੈ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਜੁਰਮ ਹੈਗਾ, ਜੇਕਰ ਤੁਹਾਡੇ ਕੋਲੇ ਜਾਣਕਾਰੀ ਹੈ, ਤੁਸੀਂ ਪੁਲਿਸ ਨੂੰ ਜਾਣਕਾਰੀ ਉਹ ਨਹੀਂ ਦਿੱਤੀ। ਔਰ ਸਵਾਲ ਇਹ ਪੈਦਾ ਹੁੰਦਾ ਹੈ ਕੀ ਜਿਹੜੇ ਹੈਗਾ ਰਾਹੁਲ ਗਾਂਧੀ ਜੀ ਜਾਂ ਖੜਗੇ ਸਾਹਿਬ ਜਿਹੜੇ ਹੈ, ਉਹ ਇਹਨਾਂ ਤੇ ਜਾਣੀ ਕਿ ਕੋਈ ਕਾਰਵਾਈ ਕਰਨਗੇ, ਇਸ ਚੀਜ਼ ਦਾ ਸੰਗਿਆਨ ਲੈਣਗੇ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਲੀਡਰ ਹੈਗਾ ਉਹ ਪਾਕਿਸਤਾਨ ਬਾਰੇ ਇੰਨੀ ਪੁਖਤਾ ਜਾਣਕਾਰੀ ਰੱਖਦਾ ਹੈਗਾ? ਇਹ ਗੰਭੀਰ ਮਾਮਲਾ ਹੈ, ਉਹਨਾਂ ਨੇ ਖੁਦ ਆਪਣੇ ਆਪ ਦੇ ਵਿੱਚ ਇਹ ਕਬੂਲੀ ਹੈਗੀ ਹੈ ਔਰ ਮੈਨੂੰ ਲੱਗਦਾ ਇਸ ਤੋਂ ਗੰਭੀਰ ਜਿਹੜੇ ਹੈਗੇ ਹੋਰ ਸੰਗੀਨ ਇਲਜ਼ਾਮ ਨਹੀਂ ਹੋ ਸਕਦੇ।
ਕਿਤੇ ਨਾ ਕਿਤੇ ਪੰਜਾਬ ਪੁਲਿਸ ਨੂੰ ਵੀ ਘੇਰਿਆ ਹੈ, ਤੰਜ ਕੱਸਿਆ ਕਿ ਸ਼ਾਮ ਨੂੰ 7 ਵਜੇ ਤੋਂ ਬਾਅਦ ਤੇ ਜੋ ਪੁਲਿਸ ਹੈ, ਪੰਜਾਬ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਦੀ ਫਿਰਦੀ ਹੈ।
ਦੇਖੋ, ਪੰਜਾਬ ਪੁਲਿਸ ਤੇ ਇੱਕ ਉਹ ਆਰਮਡ ਫੋਰਸ ਹੈਗੀ ਹੈ, ਡਿਸਪਲਿਨ ਫੋਰਸ ਹੈਗੀ ਹੈ, ਜਿਸ ਨੇ ਹਮੇਸ਼ਾ ਤੋਂ ਹੀ ਲਾ ਐਂਡ ਆਰਡਰ ਨੂੰ ਮੇਨਟੇਨ ਕੀਤਾ ਆ। ਔਰ ਤੁਸੀਂ ਪਿਛਲੇ ਦਿਨੀ ਵੀ ਦੇਖਿਆ ਕਿ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਜਿਹੜਾ ਹਮਲਾ ਹੋਇਆ, 12 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ। ਪਰ ਮੁੱਦਾ ਇਹ ਨਹੀਂ ਹੈ, ਮੁੱਦਾ ਸਭ ਤੋਂ ਵੱਡਾ ਗੰਭੀਰ ਇਹ ਹੈਗਾ ਕਿ ਜਿਸ ਚੀਜ਼ ਦੀ ਜਾਣਕਾਰੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਹੈਗੀ ਹੈ, ਉਹ ਤੁਹਾਡੇ ਚੈਨਲ ਦੇ ਉੱਤੇ ਕਹਿ ਰਹੇ ਨੇ, ਔਨ ਰਿਕਾਰਡ ਕਹਿ ਰਹੇ ਨੇ, ਤੇ ਉਹਨਾਂ ਨੇ ਇਹ ਜਾਣਕਾਰੀ ਜਿਹੜੀ ਆ ਉਹ ਪੁਲਿਸ ਦੇ ਨਾਲ ਜਾਂ ਦੇਸ਼ ਦੀਆਂ ਖੁਫੀਆ ਏਜੰਸੀਆਂ ਦੇ ਨਾਲ ਸਾਂਝੀ ਕਿਉਂ ਨਹੀਂ ਕੀਤੀ? ਇਹ ਬਹੁਤ ਵੱਡਾ ਇਲਜ਼ਾਮ ਹੈ, ਇਸ ਚੀਜ਼ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਜੀ, ਸਾਡੇ ਨਾਲ ਜੁੜੇ ਹੋ Neel Garg ਜੀ, ਸਾਡੇ ਨਾਲ sukhwinderkotli ਜੁੜੇ ਹੋਏ ਨੇ, ਕਾਂਗਰਸ ਦੇ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। Neel Garg ਸਾਡੇ ਨਾਲ ਜੁੜੇ ਹੋਏ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇ ਪ੍ਰਤਾਪ ਸਿੰਘ ਬਾਜਵਾ ਨੂੰ ਏਡੀ ਵੱਡੀ ਜਾਣਕਾਰੀ ਸੀ ਤੇ ਐਡੀ ਵੱਡੀ ਜਾਣਕਾਰੀ ਪੁਲਿਸ ਦੇ ਨਾਲ, ਸੈਂਟਰਲ ਏਜੰਸੀਜ਼ ਨਾਲ ਉਹਨਾਂ ਦੇ ਵੱਲੋਂ ਸਾਂਝੀ ਕਿਉਂ ਨਹੀਂ ਕੀਤੀ ਗਈ?
ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਹਾਲਾਤ ਅੱਜ ਇਸ ਕਦਰ ਵਿਗੜੇ ਹੋਏ ਨੇ, ਇਹ ਕਹਿ ਰਹੇ ਨੇ ਕਿ ਇਹਦੀ ਜਾਣਕਾਰੀ ਜਿਹੜੀ ਆ ਇੰਟੈਲੀਜੈਂਸੀ ਦੇ ਨਾਲ ਜਾਂ ਪੁਲਿਸ ਨਾਲ ਸਾਂਝੀ ਹੋਣੀ ਚਾਹੀਦੀ ਸੀ। ਮੈਂ ਪੁੱਛਣਾ ਚਾਹੁੰਦਾ Neel Garg ਸਾਹਿਬ ਨੂੰ ਕਿ ਜਿੱਦਣ ਤੁਸੀਂ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਜ਼ ਕਰਵਾ ਰਹੇ ਸੀਗੇ ਔਰ ਤੁਸੀਂ ਪੰਜਾਬ ਦੇ ਅੰਦਰ ਕਹਿ ਰਹੇ ਸੀਗੇ ਕਿ ਇਹ ਜਿਹੀਆਂ ਇੰਟਰਵਿਊਆਂ ਪੰਜਾਬ ਦੇ ਅੰਦਰ ਨਹੀਂ ਹੋਈਆਂ, ਅੱਜ ਤੁਸੀਂ ਡੀਐਸਪੀ ਔਰ ਹੋਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਕੇ ਕੀ ਇਹ ਸਾਬਤ ਕੀ ਫਿਰ ਕਰਨਾ ਚਾਹੁੰਦੇ ਹੋ? ਤੁਸੀਂ ਦੂਸਰਿਆਂ ਨੂੰ ਦੋਸ਼ ਦੇਣ ਦੀ ਬਜਾਏ ਤਾਂ ਉਦੋਂ ਤੁਸੀਂ ਇਹ ਜਾਣਕਾਰੀਆਂ ਜਿਹੜੀਆਂ ਇਹ ਤੁਸੀਂ ਸਰਕਾਰ ਦੇ ਨਾਲ ਔਰ ਇੰਟੈਲੀਜੈਂਸ ਦੇ ਨਾਲ ਔਰ ਕੇਂਦਰ ਔਰ ਪੰਜਾਬ ਸਰਕਾਰ ਦੇ ਨਾਲ ਫਿਰ ਕਿਉਂ ਨਹੀਂ ਸਾਂਝੀਆਂ ਕੀਤੀਆਂ? ਜੇ ਅੱਜ ਪੰਜਾਬ ਦੇ ਅੰਦਰ ਧਮਾਕੇ ਹੋ ਰਹੇ ਨੇ, ਇੰਨਾ ਕੁਝ ਹੋ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਵਿਗੜ ਚੁੱਕੀ ਹੈ, ਤਾਂ ਫਿਰ ਇਹਦੇ ਲਈ ਮੈਂ ਇਹ ਤਾਂ ਜੇ ਮਾਨਯੋਗ ਸਾਡੇ ਐਲਓਪੀ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਅੰਦਰ ਹੋਰ ਵੀ ਬਹੁਤ ਕੁਝ ਹੋਣ ਵਾਲਾ, ਇਹ ਤਾਂ ਸਥਿਤੀ ਸਪਸ਼ਟ ਹੈ, ਇਹ ਤਾਂ ਸਾਫ਼ ਹੈ। ਦਿਨ ਦਿਹਾੜੇ ਫਿਰੌਤੀਆਂ, ਡਕੈਤੀਆਂ, ਕਤਲੋ ਗਾਰਤ, ਜੇ ਮੈਂ ਆਪਣੇ ਜਲੰਧਰ ਦੇ ਅੰਦਰ ਗ੍ਰਨੇਡ ਧਮਾਕੇ ਹੋਏ ਨੇ, ਇਸ ਤੋਂ ਪਹਿਲਾਂ ਤਾਂ ਪੁਲਿਸ ਦੀ ਇੰਟੈਲੀਜੈਂਸੀ ਦੇ ਹੈੱਡਕੁਆਟਰ ਮੋਹਾਲੀ ਦੇ ਵਿੱਚ ਜਿਹੜੇ ਉਹ ਧਮਾਕੇ ਹੋਏ ਨੇ, ਉਦੋਂ ਇਹਨਾਂ ਦਾ ਖੁਫੀਆ ਵਿਭਾਗ ਤੇ ਉਦੋਂ ਇਹਨਾਂ ਦੀਆਂ ਇੰਟੈਲੀਜੈਂਸੀਜ਼ ਜਿਹੜੀਆਂ ਨੇ ਉਹ ਕਿੱਥੇ ਨੇ? ਸੋ ਪੰਜਾਬ ਦੇ ਹਾਲਾਤ ਜਿਹੜੇ ਵਿਗੜੇ ਨੇ, ਜੋ ਕੁਝ ਪੰਜਾਬ ਦੇ ਅੰਦਰ ਹੋ ਰਿਹਾ, ਅਸੀਂ ਤਾਂ ਕਹਿ ਰਹੇ ਹਾਂ ਕਿ ਹਾਲੇ ਬਹੁਤ ਕੁਝ ਹੋਣ ਵਾਲਾ।
ਫਿਰ ਇਹ ਕਹਿਣਗੇ ਦੇਖੋ ਜੀ ਇਹਨਾਂ ਕੋਲ ਕੀ ਜਾਣਕਾਰੀ ਹੈ। ਬਈ ਜੋ ਕੁਝ ਦਿਨ ਦਿਹਾੜੇ ਹੋ ਰਿਹਾ, ਇਹ ਸਾਰੇ ਅੰਦਾਜ਼ੇ, ਇਹ ਸਾਰਾ ਕੁਝ ਇਹੋ ਜਿਹੀਆਂ ਸੰਭਾਵਨਾਵਾਂ ਤੋਂ ਹੀ ਲਗਾਇਆ ਜਾਂਦਾ, ਤਾਂ ਹੀ ਉਹਨਾਂ ਦਾ ਸਟੇਟਮੈਂਟ ਆਇਆ। ਸੋ ਕਿਹੜੀ ਚੀਜ਼ ਨੂੰ ਤੁਸੀਂ ਲੁਕੋ ਸਕਦੇ? ਮੈਂ ਕਹਿ ਰਿਹਾ, ਔਨ ਰਿਕਾਰਡ ਕਹਿ ਰਿਹਾ ਕਿ ਹਾਲੇ ਪੰਜਾਬ ਦੇ ਅੰਦਰ ਹੋਰ ਬਹੁਤ ਕੁਝ ਹੋਣ ਵਾਲਾ। ਇਹ ਹੁਣ ਕਹਿਣਗੇ ਕਿ ਤੁਹਾਨੂੰ ਕਿੱਦਾਂ ਪਤਾ ਜੀ, ਤੇ ਜੋ ਕੁਝ ਅੱਜ ਹੋ ਰਿਹਾ ਉਹੀ ਕੱਲ ਨੂੰ ਹੋਣਾ।
Neel Garg ਜੀ, ਸੁਖਵਿੰਦਰ ਕੋਟਲੀ ਵੀ ਕਹਿ ਰਹੇ ਨੇ ਕਿ ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਵੀ ਹੋਰ ਕੁਝ ਵੀ ਹੋਣ ਵਾਲਾ, ਦੂਸਰਿਆਂ ਤੇ ਤੁਸੀਂ ਬੇਵਜ੍ਹਾ ਇਲਜ਼ਾਮ ਮੜ ਰਹੇ ਹੋ।
ਨਹੀਂ, ਮੈਂ ਇਲਜ਼ਾਮ ਨਹੀਂ ਮੜ ਰਿਹਾ। ਬਾਜਵਾ ਸਾਹਿਬ ਨੇ ਗਿਣਤੀ ਦੱਸੀ ਹੈ ਬਕਾਇਦਾ 50 ਬੰਬਾਂ ਦੀ, ਔਰ ਬਕਾਇਦਾ ਉਹਨਾਂ ਨੇ ਆਖਿਆ ਕਿ 18 ਚੱਲੇ ਆ, 32 ਰਹਿੰਦੇ ਆ। ਇੰਨੀ ਪੁਖਤਾ ਜਾਣਕਾਰੀ ਦਾ ਮਤਲਬ ਹੈਗਾ ਦੇਸ਼ ਦੀ ਸੁਰੱਖਿਆ ਖਤਰੇ ਦੇ ਵਿੱਚ ਹੈ ਔਰ ਜਿਹੜੇ ਕਾਂਗਰਸ ਦੇ ਲੀਡਰ ਨੇ ਉਹ ਦੇਸ਼ ਦੇ ਦੁਸ਼ਮਣ ਨਾਲ ਮਿਲੇ ਹੋਏ ਆ। ਇਸ ਤੋਂ ਸਿੱਧੀ ਪੁਖਤਾ ਜਾਣਕਾਰੀ ਇਹੀ ਮਿਲਦੀ ਹੈਗੀ ਹੈ। ਅਦਰਵਾਈਜ਼ ਕਿਸੇ ਕੋਲੇ ਇੰਨੀ ਪੁਖਤਾ ਜਾਣਕਾਰੀ ਕਿਵੇਂ ਹੋ ਸਕਦੀ ਹੈ ਕਿ 50 ਬੰਬ ਆਏ ਨੇ ਤੇ 12 ਚੱਲੇ, 18 ਚੱਲੇ ਨੇ, 32 ਰਹਿੰਦੇ ਹੈਗੇ ਆ। ਤੇ ਕੋਟਲੀ ਸਾਹਿਬ ਦੱਸਦੇ ਨੇ ਇਹ ਕਿ ਇੰਨੀ ਜਾਣਕਾਰੀ ਹੋਵੇ ਤਾਂ ਇਹਦਾ ਮਤਲਬ ਇਹ ਹੈਗਾ ਕਿ ਤੁਸੀਂ ਜਾਣੀ ਕਿ ਦੇਸ਼ ਦੀ ਸੁਰੱਖਿਆ ਨੂੰ ਜਿਹੜੇ ਖਤਰੇ 'ਚ ਪਾਇਆ ਹੋਇਆ। ਇਹਦਾ ਮਤਲਬ ਇਹ ਹੋ ਗਿਆ ਕਿ ਕਾਂਗਰਸ ਦੇ ਲੀਡਰ ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਜੀ ਉਹ ਦੇਸ਼ ਦੇ ਦੁਸ਼ਮਣਾਂ ਨਾਲ ਮਿਲੇ ਹੋਏ ਨੇ। ਅਦਰਵਾਈਜ਼ ਉਹਨਾਂ ਕੋਲ ਇੰਨੀ ਪੁਖਤਾ ਜਾਣਕਾਰੀ ਕਿੱਥੋਂ ਆਈ? ਕਿਉਂ ਉਹਨਾਂ ਨੇ ਜਾਣਕਾਰੀ ਇਹ ਦੇਸ਼ ਦੀਆਂ ਏਜੰਸੀਆਂ ਦੇ ਨਾਲ ਸ਼ੇਅਰ ਨਹੀਂ ਕੀਤੀ? ਕਿਉਂ ਇਹ ਜਾਣੀ ਕਿ ਜਾਣਕਾਰੀ ਪੰਜਾਬ ਪੁਲਿਸ ਦੇ ਨਾਲ ਸ਼ੇਅਰ ਨਹੀਂ ਕੀਤੀ?
ਜੀ ਸੁਖਵਿੰਦਰ ਜੀ, Neel Garg ਜੀ ਕਹਿ ਰਹੇ ਨੇ ਕਿ ਕਾਂਗਰਸ ਦੇਸ਼ ਦੇ ਦੁਸ਼ਮਣਾਂ ਨਾਲ ਮਿਲੀ ਹੋਈ ਹੈ, ਤਾਂ ਹੀ ਕਾਂਗਰਸ ਦੇ ਕੋਲ ਇਹਦੀ ਪੁਖਤਾ ਜਾਣਕਾਰੀ ਹੈ।
ਮੈਨੂੰ ਗਰਗ ਸਾਹਿਬ ਦੀ ਗੱਲ ਦੇ ਉੱਤੇ ਮੈਨੂੰ ਬੜਾ ਹਾਸਾ ਆ ਰਿਹਾ ਕਿ ਤੁਹਾਡੇ ਕੋਲ ਪੁਖਤਾ ਜਾਣਕਾਰੀਆਂ ਸੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ CIA staff Ropar ਦੇ ਵਿੱਚ ਹੋ ਰਹੀ ਹੈ। ਉਦੋਂ ਤੁਹਾਡੀਆਂ ਏਜੰਸੀਆਂ ਨੇ, ਉਦੋਂ ਤੁਹਾਡੀਆਂ ਏਜੰਸੀਆਂ ਕਿੱਥੇ ਗਈਆਂ ਸੀ ਬਈ? ਅੱਜ ਤੁਹਾਨੂੰ ਗੁਰਸ਼ੇਰ ਸਿੰਘ ਜਿਹੜਾ ਆਪਣੇ ਮਾਮਲਿਆਂ ਦੇ ਅੰਦਰ ਇਨਵੋਲਵਡ ਆ, ਤੁਹਾਨੂੰ ਉਹ ਲੱਭ ਨਹੀਂ ਰਿਹਾ। ਅੱਜ ਤੁਸੀਂ ਪੰਜਾਬ ਦੇ ਅੰਦਰ ਇਹ ਸਾਬਤ ਕੀ ਕਰਨਾ ਚਾਹੁੰਦੇ? ਤੁਹਾਡੀਆਂ ਏਜੰਸੀਆਂ ਹੈ ਕਿੱਥੇ? ਜੇ ਤੁਹਾਡੀਆਂ ਏਜੰਸੀਆਂ ਹੋਣ ਤਾਂ ਪੰਜਾਬ ਦੇ ਅੰਦਰ ਇੰਨਾ ਕੁਝ ਨਹੀਂ ਹੋਣਾ। ਅਸੀਂ ਬਤੌਰ, ਮੈਂ ਜੋ LOP ਸਾਹਿਬ ਨੇ ਕਿਹਾ, ਮੈਂ ਉਹਦੀ ਡਟ ਕੇ ਹਮਾਇਤ ਕਰਦਾ, ਕਾਂਗਰਸ ਪਾਰਟੀ ਉਹਦੀ ਹਮਾਇਤ ਕਰਦੀ ਹੈ ਕਿ ਪੰਜਾਬ ਦੇ ਅੰਦਰ ਬਹੁਤ ਕੁਝ ਹੋਣ ਵਾਲਾ। ਹਾਂ, ਜੇ ਸਾਡੇ ਕੋਲ ਕੋਈ ਗੰਭੀਰ ਜਾਣਕਾਰੀ ਹੈ ਅਸੀਂ ਜ਼ਰੂਰ ਸਾਂਝੀ ਕਰਾਂਗੇ। Neel Garg ਸਾਹਿਬ ਨੂੰ ਦੱਸਣ ਦੀ ਲੋੜ ਨਹੀਂ ਹੈ, ਅਸੀਂ ਜਿਨ੍ਹਾਂ ਨਾਲ ਸਾਂਝੀ ਕਰਨੀ ਅਸੀਂ ਉਹਨਾਂ ਨਾਲ ਆਪੇ ਹੀ ਕਰਵਾਂਗੇ। ਤੁਸੀਂ ਪੰਜਾਬ ਨੂੰ ਕੰਟਰੋਲ ਕਰੋ। ਜੋ ਦਿਨ ਦਿਹਾੜੇ ਜੋ ਕੁਝ ਸਾਰਾ ਕੁਝ ਹੋ ਰਿਹਾ, ਤੁਸੀਂ ਇਹਦੇ ਤੋਂ ਛੁਟਕਾਰਾ ਨਹੀਂ ਪਾ ਸਕਦੇ। ਤੁਹਾਨੂੰ ਤਾਂ ਰਾਜਜੀਤ ਨਹੀਂ ਲੱਭਦਾ। ਅੱਜ ਤੁਸੀਂ ਨਸ਼ਿਆਂ ਦੀ ਪੇਚ ਦਾ ਮਾਮਲਾ ਪੰਜਾਬ ਦੇ ਅੰਦਰ ਇਸ ਕਦਰ ਲੋਕਾਂ ਤੱਕ ਲੈ ਕੇ ਜਾ ਰਹੇ ਹੋ ਕਿ ਅਸੀਂ ਤਾਂ ਨਸ਼ਿਆਂ ਦੇ ਸੁਦਾਗਰ ਫਲਾਨੇ। ਉਹ ਤੁਹਾਡਾ ਰਾਜਜੀਤ AIG, ਉਹਦੀਆਂ ਤੁਸੀਂ ਕੋਠੀਆਂ ਢਾਉਣ ਦੀ ਹਿੰਮਤ ਕਿਉਂ ਨਹੀਂ ਕਰਦੇ? ਤੁਹਾਨੂੰ ਲੱਭਦਾ ਹੀ ਨਹੀਂ। SP, AS, ਮੈਂ ਕਹਿੰਦਾ ਮੇਰੇ ਕੋਲ ਤਾਂ ਹੁਣ ਇੰਨੀ ਜਾਣਕਾਰੀ ਆ, ਮੈਂ ਸਮਝਦਾ ਕਿ ਜੇ ਮੈਂ ਗਿਣਾਉਣ ਲੱਗਾ ਤਾਂ ਗਰਗ ਸਾਹਿਬ ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਏਗਾ। ਸੋ ਇਸ ਕਰਕੇ ਤੁਸੀਂ ਸਰਕਾਰ ਚਲਾਓ, ਇਹ ਕੰਮ ਜਿਹੜਾ ਹੈਗਾ ਇਹ ਪੁਲਿਸ ਦਾ ਕੰਮ ਹੈ। ਪੁਲਿਸ ਨੂੰ ਕੰਮ ਜਿਹੜਾ ਆ ਉਹ ਤੁਸੀਂ ਕਰਨ ਦਿਓ। ਅੱਜ ਪੰਜਾਬ ਤੇ ਪੰਜਾਬ ਦਾ DGP fail ਹੋ ਚੁੱਕਾ ਇਹਨਾਂ ਸਾਰੀ ਸੁਰੱਖਿਆ ਦੇ ਮਾਮਲਿਆਂ ਦੇ ਅੰਦਰ। ਤੁਸੀਂ ਅੱਜ ਪੰਜਾਬ ਨੂੰ ਕਿਹੜੇ ਰਾਹ ਤੋਰ ਰਹੇ ਹੋ? ਇਸ ਕਰਕੇ ਸਾਨੂੰ ਤੁਹਾਡੇ ਨਾਲ ਕੋਈ ਅਜਿਹੀ ਜਾਣਕਾਰੀ ਸਾਂਝੀ ਕਰਨ ਦੀ ਲੋੜ ਨਹੀਂ ਹੈ। ਜਿੱਥੇ ਅਸੀਂ ਕਰਨੀ ਹੋਊਗੀ ਉੱਥੇ ਜ਼ਰੂਰ ਕਰਾਂਗੇ।
Neel Garg ਜੀ, ਛੋਟਾ ਜਿਹਾ ਜਵਾਬ।
ਦੇਖੋ, ਇੱਧਰ ਉੱਧਰ ਦੀਆਂ ਗੱਲਾਂ ਨਾ ਕਰੋ, ਠੀਕ ਹੈ ਕਿ ਨਹੀਂ? ਜੋ ਗੱਲ ਪੁਖਤਾ ਦੀ ਹੈ ਉਸ ਦੀ ਗੱਲ ਕਰੋ। ਮਤਲਬ ਇਸ ਤੋਂ ਬਿਲਕੁਲ ਸਿੱਧ ਹੁੰਦਾ ਕਿ ਕਾਂਗਰਸ ਦੇ ਲੀਡਰ ਦੇਸ਼ ਦੇ ਦੁਸ਼ਮਣਾਂ ਨਾਲ ਮਿਲੇ ਹੋਏ ਆ, ਪੁਖਤਾ ਜਾਣਕਾਰੀ ਲੁਕੋ ਕੇ ਰੱਖਦੇ ਨੇ, ਦੇਸ਼ ਦੀ ਸੁਰੱਖਿਆ ਨੂੰ ਖਤਰੇ 'ਚ ਪਾਇਆ ਹੋਇਆ।
ਕਮਾਲ ਦੀ ਗੱਲ ਹੈ। ਤੁਸੀਂ ਨਹੀਂ ਮਿਲੇ, ਤੁਸੀਂ ਇੰਟਰਵਿਊਜ਼ ਕਰਵਾਈਆਂ ਨੇ ਗਰਗ ਸਾਹਿਬ।
ਔਰ ਜਿੱਥੋਂ ਤੱਕ ਮਾਨ ਸਾਹਿਬ ਦੀ ਸਰਕਾਰ ਹੈਗੀ ਹੈ, ਪੰਜਾਬ ਪੁਲਿਸ ਹੈਗੀ ਹੈ, ਉਹ ਕੈਪੇਬਲ ਇਨਫ ਹੈਗੀ ਹੈ।
Fail, fail, DGP fail, Punjab police fail, Bhagwant Mann fail.
ਅਸੀਂ ਡਰੱਗ ਤਸਕਰਾਂ ਦੇ ਖਿਲਾਫ, ਦੇਸ਼ ਦੁਸ਼ਮਣਾਂ ਦੇ ਖਿਲਾਫ ਯੁੱਧ ਜਿਹੜਾ ਛੇੜਿਆ ਹੋਇਆ, ਉਹਦੇ ਵਿੱਚ ਲਗਾਤਾਰ ਸਫਲਤਾ ਮਿਲ ਰਹੀ ਹੈ, ਉਹਦੇ ਵਿੱਚ ਲਗਾਤਾਰ ਪੰਜਾਬ ਦੇ ਲੋਕ ਵੀ ਕੰਟਰੀਬਿਊਟ ਕਰ ਰਹੇ ਨੇ। ਪਰ ਸਾਨੂੰ ਨਹੀਂ ਪਤਾ ਸੀ ਕਿ ਸਾਡੇ ਤੇ ਘਰ ਦੇ ਵਿੱਚ ਹੀ ਇਦਾਂ ਦੇ ਦੁਸ਼ਮਣ ਬੈਠੇ ਆ ਜਿਨ੍ਹਾਂ ਕੋਲ ਇੰਨੀ ਜਾਣਕਾਰੀ ਹੈਗੀ ਆ ਔਰ ਪੁਲਿਸ ਨੂੰ ਜਾਣਕਾਰੀ ਨਹੀਂ ਦੇ ਰਹੇ, ਦੇਸ਼ ਦੀ ਸੁਰੱਖਿਆ ਜਿਨ੍ਹਾਂ ਨੇ ਖਤਰੇ 'ਚ ਪਾਤੀ ਹੈਗੀ ਹੈ। ਕੀ ਤੁਹਾਡਾ ਸੰਬੰਧ ਪਾਕਿਸਤਾਨ ਨਾਲ ਹੈ ਤਾਂ ਤੁਸੀਂ ਦੱਸ ਸਕਦੇ ਹੋ, ਜਾਂ ਰਾਹੁਲ ਗਾਂਧੀ ਜੀ ਜਾਂ ਖੜਗੇ ਸਾਹਿਬ ਇਸ ਦੇ ਉੱਤੇ ਸੰਗਿਆਨ ਉਹ ਲੈਂਦੇ ਆ ਕਿ ਨਹੀਂ ਲੈਂਦੇ ਆ, ਕਿ ਕਾਂਗਰਸ ਦੇ ਲੀਡਰਾਂ ਕੋਲ ਇੰਨੀ ਪੁਖਤਾ ਜਾਣਕਾਰੀ ਜਿਹੜੀ ਉਹ ਕਿੱਥੋਂ ਆਈ?
ਕੋਟਲੀ ਜੀ, Neel Garg ਜੀ ਕਹਿ ਰਹੇ ਨੇ ਕਿ ਘਰ 'ਚ ਹੀ ਦੁਸ਼ਮਣ ਬੈਠੇ ਹੋਏ ਨੇ।
ਦੇਖੋ, ਦੁਸ਼ਮਣ ਤਾਂ ਇਹ ਨੇ ਪੰਜਾਬ ਦੇ, ਜਿਨ੍ਹਾਂ ਨੇ ਗੈਂਗਸਟਰਾਂ ਦੀਆਂ, ਜਿਨ੍ਹਾਂ ਨੇ ਵੱਡੇ ਵੱਡੇ ਕਤਲ ਕੀਤੇ ਪੰਜਾਬ ਦੇ ਅੰਦਰ, ਬਹੁਤ ਕੁਝ ਪੰਜਾਬ ਦੇ ਅੰਦਰ ਕੀਤਾ। ਉਹਨਾਂ ਦੀਆਂ ਇਹਨਾਂ ਨੇ ਇੰਟਰਵਿਊਜ਼ ਕਰਵਾ ਕੇ ਪੰਜਾਬ ਦੇ ਅੰਦਰ ਦਹਿਸ਼ਤ ਦਾ ਮਾਹੌਲ ਖੁਦ ਪੈਦਾ ਕੀਤਾ ਹੈ। ਅੱਜ ਤੁਸੀਂ ਕਿਹੜੇ ਮੂੰਹ ਦੇ ਨਾਲ ਸਾਨੂੰ ਕਹਿ ਰਹੇ ਹੋ? ਦੁਸ਼ਮਣ ਤਾਂ ਤੁਸੀਂ ਹੋ ਦੇਸ਼ ਦੇ, ਪੰਜਾਬ ਦੇ, ਜਿਨ੍ਹਾਂ ਨੇ ਸੱਤਿਆਨਾਸ਼ ਕਰਕੇ ਰੱਖਤਾ ਪੰਜਾਬ ਦਾ।
ਇਹ ਅਸੀਂ ਨਹੀਂ ਕਹਿ ਰਹੇ ਕੋਟਲੀ ਸਾਹਿਬ, ਇਹ ਤੁਸੀਂ ਖੁਦ ਮੰਨ ਰਹੇ ਹੋ, ਤੁਸੀਂ ਖੁਦ ਕਹਿ ਰਹੇ ਹੋ ਤੁਹਾਡੇ ਕੋਲੇ ਬਹੁਤ ਜਾਣਕਾਰੀ ਹੈ। ਤੁਹਾਡੇ ਲੀਡਰ ਆਪੋਜੀਸ਼ਨ ਕਹਿ ਰਹੇ ਨੇ ਸਾਡੇ ਕੋਲੇ ਜਾਣਕਾਰੀ ਹੈ, ਤੁਹਾਡੇ ਆਪੋਜੀਸ਼ਨ ਲੀਡਰ ਕਹਿ ਰਹੇ ਨੇ ਕਿ 50 ਬੰਬ ਹਿੰਦੁਸਤਾਨ ਚ ਆਏ ਨੇ, ਤੁਹਾਡਾ ਲੀਡਰ ਕਹਿ ਰਿਹਾ ਕਿ 18 ਚੱਲੇ ਆ, 32 ਹਾਲੇ ਰਹਿੰਦੇ ਆ।
ਬਈ ਅਸੀਂ ਸਾਡੇ ਕੋਲ ਜੋ ਵੀ ਸਾਨੂੰ ਮੈਂ ਕਹਿੰਦਾ ਉਹ ਠੀਕ, ਮੈਂ ਕਹਿੰਦਾ ਸਾਡੇ ਕੋਲ ਤੁਸੀਂ ਨਿਸ਼ਾਨ ਗਰਗ ਸਾਹਿਬ, ਗਰਗ ਸਾਹਿਬ, ਤੁਸੀਂ ਪੰਜਾਬ 'ਚ ਧਮਾਕੇ ਕਰਵਾ, ਮੁੱਖ ਮੰਤਰੀ ਜ਼ਿੰਮੇਵਾਰ ਹੈ, ਤੁਹਾਡਾ ਜ਼ਿੰਮੇਵਾਰ ਮੁੱਖ ਮੰਤਰੀ ਹੈ, ਹੋਮ ਮਿਨਿਸਟਰ ਹੈ, ਉਹ ਜ਼ਿੰਮੇਵਾਰ ਹੈ।
ਤੁਸੀਂ ਕਿਉਂ ਪੰਜਾਬ ਦਾ ਨੁਕਸਾਨ ਕਰਾਉਣ ਤੇ ਲੱਗੇ ਹੋਏ ਹੋ? ਜੇਕਰ ਤੁਹਾਨੂੰ ਅੱਜ ਵੀ ਪਤਾ 32 ਬੰਬ ਕਿੱਥੇ ਨੇ, ਕਿਉਂ ਨਹੀਂ ਦੱਸਦੇ? ਤਾਂ ਕਿ ਪੰਜਾਬ 'ਚ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦਾ ਨੁਕਸਾਨ ਹੋਵੇ, ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਲਾਂਬੂ ਲੱਗੇ, ਤੁਸੀਂ ਚਾਹੁੰਦੇ ਹੋ ਕਿ ਜਿਹੜਾ ਹੈਗਾ ਪੰਜਾਬ ਬਰਬਾਦ ਹੋਵੇ।
ਤੁਹਾਡੇ ਕੋਲ ਜੇ ਜਾਣਕਾਰੀਆਂ ਹੋਣ ਤਾਂ ਗ੍ਰਨੇਡ ਦੇ ਬੰਬ ਧਮਾਕੇ ਇੰਟੈਲੀਜੈਂਸੀ ਦੇ ਦਫ਼ਤਰ ਤੇ ਕਿਉਂ ਹੋਣ? ਤੁਹਾਡੀ ਏਜੰਸੀ ਫੇਲ ਹੋ ਚੁੱਕੀ ਹੈ।
ਤੁਸੀਂ ਉਸ ਦੀ ਜਾਣਕਾਰੀ ਦੱਸੋ, ਤੁਸੀਂ ਕੀ ਚਾਹੁੰਦੇ ਹੋ? ਪੰਜਾਬ 'ਚ ਗੜਬੜ ਕਰਾਉਣੀ ਚਾਹੁੰਦੇ ਹੋ? ਪੰਜਾਬ ਨੂੰ ਅਸ਼ਾਂਤ ਕਰਨਾ ਚਾਹੁੰਦੇ ਹੋ?
ਤੁਸੀਂ ਕਰਵਾਈ ਹੈ, ਤੁਸੀਂ ਨੈਰੇਟਿਵ ਸੈੱਟ ਕੀਤਾ ਪੰਜਾਬ ਦੇ ਵਿੱਚ, ਤੁਸੀਂ ਪੰਜਾਬ ਦੇ ਵਿੱਚ ਨੈਰੇਟਿਵ ਸੈੱਟ ਕੀਤਾ ਇੱਕ ਦਹਿਸ਼ਤ ਦੇ ਮਾਹੌਲ ਦਾ।
ਤੁਹਾਡੇ ਕੋਲ ਜੇ 32 ਬੰਬਾਂ ਦੀ ਜਾਣਕਾਰੀ, ਕਿਉਂ ਨਹੀਂ ਜਾਣਕਾਰੀ ਦਿੰਦੇ ਹੋ ਤੁਸੀਂ? ਕਿਉਂ ਪੁਲਿਸ ਨਾਲ ਸਾਂਝੀ ਨਹੀਂ ਕਰਦੇ ਹੋ ਜਾਣਕਾਰੀ? ਇਹ ਚੀਜ਼ ਦੀ ਗੱਲ ਦੱਸੋ, ਇੱਧਰ ਉੱਧਰ ਦੀਆਂ ਗੱਲਾਂ ਦਾ ਕੀ ਫਾਇਦਾ ਹੈਗਾ?
ਤੁਸੀਂ
ਉਹ ਤਾਂ ਜਿਹੜਾ ਪੰਜਾਬ ਪੁਲਿਸ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ,
ਜਾਣਕਾਰੀ ਆਪਣੇ ਕੋਲ ਰੱਖੋ ਤਾਂ ਪੰਜਾਬ ਨੂੰ ਸੁਧਾਰ ਕਰਨ ਦੇ ਰਾਹ ਦੇ ਉੱਤੇ ਤੋਰਨ ਦਿਓ।
ਅਸੀਂ ਤੇ ਦੇਸ਼ ਦੁਸ਼ਮਣਾਂ ਦੇ ਖਿਲਾਫ ਲੜਾਈ ਲੜ ਹੀ ਰਹੇ ਹਾਂ, ਤੁਸੀਂ ਆਪਣੀ ਗੱਲ ਕਰੋ। ਮੈਂ ਤਾਂ ਬਲਕਿ ਖੜਗੇ ਜੀ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਲੀਡਰਾਂ ਤੋਂ ਪੁੱਛ ਪੜਤਾਲ ਕਰਕੇ ਘੱਟੋ ਘੱਟ ਇੰਨਾ ਤਾਂ ਕੱਢੋ ਕਿ ਪੰਜਾਬ ਯਾਨੀ ਕਿ ਖਤਰੇ 'ਚ ਨਾ ਪਵੇ, ਪੰਜਾਬ ਦੀ ਸੁਰੱਖਿਆ ਖਤਰੇ 'ਚ ਨਾ ਪਵੇ, ਜਿਹਨੇ ਕੋਲ ਇੰਨੀ ਜਾਣਕਾਰੀ ਹੈਗੀ ਹੈ ਤਾਂ।
ਸਾਡੇ ਮਾਨਯੋਗ ਖੜਗੇ ਸਾਹਿਬ ਔਰ ਰਾਹੁਲ ਸਾਹਿਬ ਉਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਾਰਾ ਕੁਝ ਕਰਵਾ ਰਹੀ ਹੈ, ਦੰਗੇ ਕਰਵਾ ਰਹੀ ਹੈ, ਗ੍ਰਨੇਡ ਧਮਾਕੇ ਕਰਵਾ ਕੇ ਪੰਜਾਬ ਦੇ ਅੰਦਰ ਨੈਟਵਰਕ ਸੈੱਟ ਕੀਤਾ ਜਾ ਰਿਹਾ ਔਰ ਅਸਲ ਮੁੱਦਿਆਂ ਤੋਂ ਧਿਆਨ ਭਟਕਾਇਆ ਜਾ ਰਿਹਾ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਆਮ ਆਦਮੀ ਪਾਰਟੀ ਦੇ ਆਗੂ Neel Garg ਸਾਡੇ ਨਾਲ ਜੁੜੇ, ਦੂਸਰੇ ਪਾਸੇ ਸੁਖਵਿੰਦਰ ਕੋਟਲੀ ਕਾਂਗਰਸ ਪਾਰਟੀ ਦੇ ਆਗੂ ਜੁੜੇ। ਹਾਲਾਂਕਿ ਆਮ ਆਦਮੀ ਪਾਰਟੀ ਲਗਾਤਾਰ ਹਮਲਾਵਰ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਪ੍ਰਤਾਪ ਸਿੰਘ ਬਾਜਵਾ ਨੂੰ ਐਡੀ ਵੱਡੀ ਇਨਫੋਰਮੇਸ਼ਨ ਸੀ ਤੇ ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ, ਸੈਂਟਰਲ ਏਜੰਸੀਜ਼ ਨਾਲ ਐਡੀ ਵੱਡੀ ਇਨਫੋਰਮੇਸ਼ਨ ਸ਼ੇਅਰ ਕਿਉਂ ਨਹੀਂ ਕੀਤੀ ਗਈ? ਜਿਸ ਪਾਸੇ ਜੋ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਵੱਡਾ ਦਾਅਵਾ, ਕਲੇਮ ਜ਼ਰੂਰ ਕੀਤਾ ਗਿਆ ਕਿ 50 ਬੰਬ ਪੰਜਾਬ 'ਚ ਆਏ ਨੇ, 18 ਚੱਲ ਗਏ ਨੇ ਤੇ 32 ਹੋਰ ਚੱਲਣੇ ਹਾਲੇ ਬਾਕੀ ਨੇ, ਪਰ ਸ਼ਾਮ 7 ਵਜੇ ਤੋਂ ਬਾਅਦ ਪੁਲਿਸ ਖੁਦ ਨੂੰ ਪ੍ਰੋਟੈਕਟ ਕਰਨ ਲੱਗਦੀ ਹੈ, ਜਿਸ ਤੇ ਆਮ ਆਦਮੀ ਪਾਰਟੀ ਦਾ ਜਵਾਬ ਸਾਹਮਣੇ ਆਇਆ ਹੈ ਕਿ ਜਾਣਕਾਰੀ ਹੋਣ ਦੇ ਬਾਵਜੂਦ ਵੀ ਪੁਲਿਸ ਨੂੰ ਦੱਸਣਾ ਵੱਡਾ, ਨਾ ਦੱਸਣਾ ਵੱਡਾ ਜੁਰਮ ਹੈ ਤੇ ਬਾਜਵਾ ਦੇ ਕੋਲ ਪੁਖਤਾ ਜਾਣਕਾਰੀ ਸੀ ਤਾਂ ਹਾਲੇ ਤੱਕ ਪੁਲਿਸ ਨੂੰ ਬਾਜਵਾ ਦੇ ਵੱਲੋਂ ਕਿਉਂ ਨਹੀਂ ਆ ਜਾਣਕਾਰੀ ਸਾਂਝੀ ਕੀਤੀ ਗਈ?
ਗੱਲ ਦਾ ਨਹੀਂ ਇਲਮ। ਜੇ ਤੁਹਾਡੇ ਵੱਸ ਦੀ ਖੇਡ ਹੀ ਨਹੀਂ ਸੀ ਸਰਕਾਰ ਚਲਾਉਣਾ। ਵੇਖੋ, ਇਹ ਘੋੜਸਵਾਰੀ ਨੂੰ ਬੈਠ ਗਏ, ਬਟ ਘੋੜੇ ਦੇ ਉੱਤੇ ਚੜ੍ਹ ਕੇ ਹੁਣ ਇਹਨਾਂ ਨੂੰ ਪਤਾ ਨਹੀਂ ਕਿ ਘੋੜੇ ਨੂੰ ਕਾਬੂ ਕਿਸ ਤਰ੍ਹਾਂ ਕਰੀਏ। ਤੇ ਹੁਣ ਵਕਤ ਇਹੋ ਜਿਹਾ ਆਈ ਜਾਂਦਾ, ਮੈਨੂੰ ਜਾਪਦਾ ਘੋੜਸਵਾਰ ਨੂੰ ਘੋੜਾ ਹੀ ਸੁੱਟਣ ਲੱਗਾ ਜੀ।
ਜੇ ਤੁਸੀਂ ਆਮ ਆਦਮੀ ਪਾਰਟੀ ਦੀ ਨਜ਼ਰ ਤੋਂ ਦੇਖੋਗੇ, ਉਹਨਾਂ ਨੇ ਕਹਿਣਾ ਘੋੜਾ ਦੌੜ ਵੀ ਰਿਹਾ ਤੇ ਘੋੜਸਵਾਰ ਵੀ ਬਹੁਤ ਵਧੀਆ।
ਇਹਨਾਂ ਦਾ ਰਾਜ ਤੇ ਐਂ ਜਾਪਦਾ ਕਿ ਖੱਚਰ ਤੇ ਚੜ੍ਹੇ ਨੇ ਜੀ, ਖੱਚਰ ਵੀ ਸਿੱਧੀ ਭੱਜ ਨਹੀਂ ਰਹੀ ਜੀ।
ਤੁਸੀਂ ਦਾਅਵੇ ਬੜੇ ਵੱਡੇ ਵੱਡੇ ਕਰ ਜਾਂਦੇ ਹੋ। ਤੁਸੀਂ ਕਿਹਾ ਕਿ 32 ਐਮਐਲਏ ਸੰਪਰਕ 'ਚ ਨੇ।
ਅਜੇ ਵੀ 32 ਹੈ ਨੇ।
ਤੁਹਾਡੀ ਆਪਣੀ ਪਾਰਟੀ ਦੇ ਰੰਧਾਵਾ ਸਾਹਿਬ ਨੇ ਕਿਹਾ ਕਿ ਤੁਸੀਂ ਸ਼ਗੂਫਾ ਛੱਡਿਆ 32 ਵਿਧਾਇਕਾਂ ਵਾਲਾ।
ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ 50 ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, 18 ਚੱਲੇ ਨੇ, ਅਜੇ 32 ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ, ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ ਦਾ। ਮੈਂ ਤਾਂ ਓਪਨਲੀ ਕਹਿ ਰਿਹਾ ਕਿ ਜੋ ਕੁਝ ਇੱਥੇ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ, ਜਿੰਨੇ ਲੱਗੇ ਨੇ ਇਹਨਾਂ 'ਚ ਇੱਕ ਵੀ ਨਹੀਂ।
ਨਹੀਂ, ਤੁਹਾਡੇ ਕਹਿਣ ਦੇ ਮੁਤਾਬਕ ਇੱਕ ਵੀ ਅਫਸਰ ਨਹੀਂ ਕਾਬਿਲ।
ਪਰ ਜਿਹੜੇ ਕੰਮ ਕਰ ਰਹੇ ਹੋਣਗੇ, ਤੁਸੀਂ ਉਹਨਾਂ ਨੂੰ ਡੀਮੋਰਲਾਈਜ਼ ਕਰ ਰਹੇ ਹੋ। ਤੁਹਾਡੀ ਸਟੇਟਮੈਂਟ,
ਕਿਸ ਤਰ੍ਹਾਂ ਡੀਮੋਰਲਾਈਜ਼ ਕਰ ਰਹੇ ਆ ਜੀ? ਇਹ ਕੰਮ ਕਰ ਰਹੇ ਨੇ ਜੀ। ਮੇਰਾ ਖਿਆਲ one of the most corrupt organisation ਅੱਜ ਹੈ ਹੀ ਪੰਜਾਬ ਪੁਲਿਸ ਹੈ ਜੀ। ਜਿੱਦਣ ਗਿਣਤੀ ਹੋਈ, ਫੋਨ ਮੈਨੂੰ ਜ਼ਰੂਰ ਕਰ ਲਿਓ ਜੇ 10 ਤੱਕ ਕੇ ਪਹੁੰਚ ਗਏ, ਇਹ ਨਸਤੇ ਨਬੂਦ ਹੋ ਜਾਣ।
ਆਮ ਆਦਮੀ ਪਾਰਟੀ 10 ਸੀਟਾਂ ਨਹੀਂ ਜਿੱਤੇਗੀ, ਤੁਸੀਂ ਇਹ ਕਹੇ।
ਸਵਾਲ ਹੀ ਪੈਦਾ ਨਹੀਂ। ਮੇਰੀ 6ਵੀਂ ਟਰਮ ਹੈ, ਮੈਂ ਕੋਈ ਦੁੱਧ ਪੀਂਦਾ ਕਾਕਾ ਹੈ।